ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਸਤਾਈ ਦੇ ਲਈ ਸੀਐਮ ਚਿਹਰੇ ਦਾ ਐਲਾਨ ਕਰ ਦਿੱਤਾ ਹੈ। ਆਖਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਸੀਐਮ ਚਿਹਰਾ ਕੌਣ ਹੋਵੇਗਾ, ਇਸ ਨੂੰ ਲੈ ਕੇ ਹਾਈ ਕਮਾਨ ਨੇ ਆਪਣੇ ਪੱਤੇ ਖੋਲ੍ਹ ਦਿੱਤੇ ਨੇ। ਹਾਈ ਕਮਾਨ ਦੇ ਵੱਲੋਂ ਵੱਡਾ ਫੈਸਲਾ ਲੈ ਲਿਆ ਗਿਆ। ਆਖਰਕਾਰ ਕਿਹੜੇ ਚਿਹਰੇ ਦੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਚੋਣ ਲੜਨ ਜਾ ਰਹੀ ਹੈ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਮ ਆਦਮੀ ਪਾਰਟੀ ਨੇ ਆਪਣੇ ਸੀਐਮ ਚਿਹਰੇ ਦਾ ਪੰਜਾਬ ਦੇ ਵਿੱਚ ਐਲਾਨ ਕਰ ਦਿੱਤਾ ਹੈ, ਆਖਰਕਾਰ ਕਿਹੜਾ ਚਿਹਰਾ ਹੋਵੇਗਾ?
ਬਿਲਕੁਲ ਗਗਨ, ਆਮ ਆਦਮੀ ਪਾਰਟੀ ਦੀ ਹਾਈ ਕਮਾਨ ਨੇ ਆਪਣੇ ਪੱਤੇ ਖੋਲ੍ਹ ਕੇ ਰੱਖਤੇ ਨੇ। ਜਦੋਂ ਕਾਂਗਰਸ ਦੇ ਵਿੱਚ ਇਹ ਲੜਾਈ ਹੈ ਕਿ ਸੀਐਮ ਚਿਹਰਾ ਕੌਣ ਹੋਵੇ, ਪੀਪੀਸੀ ਦਾ ਪ੍ਰੈਜ਼ੀਡੈਂਟ ਕੌਣ ਹੋਵੇ, ਯਾਨੀ ਕਿ ਪੰਜਾਬ ਕਾਂਗਰਸ ਦਾ ਪ੍ਰਧਾਨ ਕੌਣ ਹੋਵੇ, ਅਕਾਲੀ ਦਲ ਦਾ ਮਾਮਲਾ ਕਲੀਅਰ ਹੈ ਕਿ ਸੁਖਬੀਰ ਬਾਦਲ ਹੀ ਬਣਨਗੇ ਜੇਕਰ ਸੱਤਾ ਆਉਂਦੀ ਹੈ। ਭਾਰਤੀ ਜਨਤਾ ਪਾਰਟੀ ਹਜੇ ਇਸ ਪੋਜੀਸ਼ਨ 'ਚ ਨਹੀਂ ਕਿ ਉਹ ਇਹ ਦਾਅਵਾ ਕਰ ਸਕੇ, ਹਾਲਾਂਕਿ ਉਹ ਕਰਨਗੇ, ਉਹ ਤਿਆਰੀ ਕਰ ਰਹੇ ਨੇ। ਇਸੇ ਵਿਚਕਾਰ ਸਭ ਦੀ ਅੱਖ ਆਮ ਆਦਮੀ ਪਾਰਟੀ ਤੇ ਸੀ ਕਿ ਕੀ ਆਮ ਆਦਮੀ ਪਾਰਟੀ ਕਿਹਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਚਿਹਰਾ ਬਣਾਏਗੀ, ਕਿਉਂਕਿ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਦੋ ਤੋਂ ਤਿੰਨ ਅਟੈਂਪਟ ਮੁੱਖ ਮੰਤਰੀ ਨੂੰ ਚੱਲਦੀ ਸਰਕਾਰ 'ਚ ਹਟਾਉਣ ਦੇ ਕੀਤੇ ਹੋਏ ਆ। ਇਸ ਕਰਕੇ ਇਹ ਛੇ ਪੰਜ ਬਰਕਰਾਰ ਸੀਗੀ ਵੀ ਕਿਹਨੂੰ ਬਣਾਇਆ ਜਾਣਾ। ਪਰ ਹੁਣ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਪੱਤੇ ਖੋਲ੍ਹਤੇ, ਭਰੇ ਇਕੱਠ 'ਚ ਪੱਤੇ ਖੋਲ੍ਹਤੇ। ਮਨੀਸ਼ ਸਿਸੋਦੀਆ ਜਿਹੜੇ ਆਮ ਆਦਮੀ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਵੀ ਨੇ, ਐਂ ਕਹਿ ਲਈਏ ਕਿ ਕੇਜਰੀਵਾਲ ਦਾ ਕਾਰਬਨ ਕਾਪੀ ਨੇ। ਜੇ ਮਨੀਸ਼ ਸਿਸੋਦੀਆ ਨੇ ਗੱਲ ਕਹੀ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਉਹ ਕੇਜਰੀਵਾਲ ਦੇ ਹੀ ਸ਼ਬਦ ਨੇਗੇ, ਇਹ ਗੱਲ ਕਹਿ ਸਕਦੇ ਆ। ਅਰਵਿੰਦ ਕੇਜਰੀਵਾਲ ਦੀ ਕਾਰਬਨ ਕਾਪੀ ਹੋਣ ਦੇ ਨਾਲ ਨਾਲ ਉਹ ਪੰਜਾਬ ਨੂੰ ਦੇਖਦੇ ਵੀ ਨੇ, ਪੰਜਾਬ ਦੇ ਇੰਚਾਰਜ ਵੀ ਨੇ, ਉਹਨਾਂ ਦੇ ਸਾਰੀ ਜਿਹੜੀ ਜ਼ਿੰਮੇਵਾਰੀ ਆ ਉਹਨਾਂ ਦੇ ਮੋਢਿਆਂ ਤੇ ਆ। ਉਹਨਾਂ ਨੇ ਐਲਾਨ ਕਰਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੀ ਵੀਹ ਸੌ ਸਤਾਈ ਦੇ ਵਿੱਚ ਸਾਡੇ ਮੁੱਖ ਮੰਤਰੀ ਹੋਣਗੇ। ਉਹ ਕੱਲ੍ਹ ਮਾਘੀ ਮੇਲੇ ਤੇ ਆਮ ਆਦਮੀ ਪਾਰਟੀ ਦੀ ਇੱਕ ਕਾਨਫਰੰਸ ਹੋਈ ਹੈ ਜਿਹੜੀ ਉਹਨੂੰ ਸੰਬੋਧਨ ਕਰ ਰਹੇ ਸੀ। ਉਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪਿਛਲੀ ਵਾਰ ਅਸੀਂ ਕਹਿੰਦੇ ਸੀ ਦੋ ਹਜ਼ਾਰ ਬਾਈ ਦੇ ਵਿੱਚ ਕਿ ਇੱਕ ਮੌਕਾ ਭਗਵੰਤ ਮਾਨ ਨੂੰ, ਇੱਕ ਮੌਕਾ ਕੇਜਰੀਵਾਲ ਨੂੰ, ਕਹਿੰਦੇ ਕਹਿੰਦੇ ਲੋਕਾਂ ਨੇ ਮੌਕਾ ਦਿੱਤਾ, ਕਹਿੰਦੇ ਅਸੀਂ ਇੰਨੇ ਕੰਮ ਕੀਤੇ, ਮੁੱਖ ਮੰਤਰੀ ਭਗਵੰਤ ਮਾਨ ਨੇ ਇੰਨੇ ਜਿਹੜੇ ਕੰਮ ਕਰਕੇ ਦਿਖਾਏ ਨੇ, ਤੇ ਹੁਣ ਲੋਕ ਚਾਹੁੰਦੇ ਨੇ, ਯਾਨੀ ਕਿ ਇਹ ਰੈਲੀ ਚਾਹੁੰਦੀ ਹੈ, ਇਹ ਕਾਨਫਰੰਸ ਦੇ ਵਿੱਚ ਇਕੱਠ ਦੱਸਦਾ ਹੈ, ਇਸ ਗੱਲ ਦੀ ਦਲੀਲ ਦਿੰਦਾ, ਇਸ ਗੱਲ ਤੇ ਮੋਹਰ ਲਾਉਂਦਾ ਕਿ ਇੱਕ ਹੋਰ ਮੌਕਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਇੱਕ ਹੋਰ ਮੌਕਾ ਦਿੱਤਾ ਜਾਊਗਾ, ਤੇ ਉਸ ਕਲੀਅਰ ਕਰ ਚੁੱਕੇ ਨੇ।
ਉਹਨਾਂ ਨੇ ਸਿੱਧਾ ਆਖ ਦਿੱਤਾ ਕਿ ਲੋਕ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੁਬਾਰਾ ਦੇਖਣਾ ਚਾਹੁੰਦੇ ਨੇ।
ਦੁਬਾਰਾ ਦੇਖਣਾ ਚਾਹੁੰਦੇ ਨੇ। ਇਹ ਹੁਣ ਲੋਕ ਦੇਖਣਾ ਚਾਹੁੰਦੇ ਨੇ ਜਾਂ ਨਹੀਂ, ਇਹ ਤਾਂ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪੈਣਗੀਆਂ ਦੱਸ ਦੇਣਗੇ। ਪਰ ਆਮ ਆਦਮੀ ਪਾਰਟੀ ਦੀ ਇੱਕ ਮਜਬੂਰੀ ਹੈ ਭਗਵੰਤ ਮਾਨ। ਆਮ ਆਦਮੀ ਪਾਰਟੀ ਦੋ ਤੋਂ ਤਿੰਨ ਹੱਲੇ ਜਿਹੜੇ ਆ ਮੁੱਖ ਮੰਤਰੀ ਨੂੰ ਹਟਾਉਣ ਦੇ ਮਾਰ ਚੁੱਕੀ ਹੈ, ਉਹਨਾਂ ਦੀ ਦਾਲ ਨਹੀਂ ਗਲੀ। ਇੱਕ ਇਹ ਹੈ ਕਿ ਇਹਨਾਂ ਦਾ ਆਪਸ 'ਚ ਇੱਕ ਦੂਜੇ ਕੋਲੇ ਸਮਾਨ ਬਹੁਤ ਪਿਆ ਹੈ। ਦੂਜਾ ਇਹ ਹੈ ਕਿ ਕੋਈ ਬਦਲ ਹੀ ਨਹੀਂ। ਆਮ ਆਦਮੀ ਪਾਰਟੀ ਨੂੰ ਤੁਸੀਂ ਇਹ ਫਲੋਰਨ ਲੱਗ ਜਾਓ ਥੱਲੇ ਤੋਂ ਲੈ ਕੇ ਉੱਤੇ ਤੱਕ, ਤੁਹਾਨੂੰ ਭਗਵੰਤ ਮਾਨ ਵਰਗਾ ਚਿਹਰਾ ਆਮ ਆਦਮੀ ਪਾਰਟੀ 'ਚ ਮਿਲਣਾ ਹੀ ਨਹੀਂ।
ਆਮ ਆਦਮੀ ਪਾਰਟੀ 'ਚ ਕੋਈ ਐਸਾ ਆਗੂ ਨਾ ਤਾਂ ਡਿਵੈਲਪ ਹੋਣ ਦਿੱਤਾ ਗਿਆ, ਨਾ ਹੀ ਇਸ ਕਲੈਬਰ ਦਾ ਆਗੂ ਰਹਿਣ ਦਿੱਤਾ ਗਿਆ। ਉਹਦੇ ਪਿੱਛੇ ਵੀ ਭਗਵੰਤ ਮਾਨ ਦੀਆਂ ਕਈ ਸਾਜ਼ਿਸ਼ਾਂ ਦੇ ਕਿੱਸੇ ਜਿਹੜੇ ਆ ਉਹ ਚੱਲਦੇ ਆ ਸਿਆਸੀ ਖੁੰਡਾਂ ਦੇ ਉੱਤੇ, ਚਾਹੇ ਛੋਟੇਪੁਰ ਵਾਲਾ ਹੋਵੇ ਜਾਂ ਬਾਕੀ ਸਾਰੇ ਹੋਣ। ਉਹ ਉਹਦੀ ਤਾਂ ਇੱਕ ਆਡੀਓ ਵੀ ਬਾਹਰ ਹੈਗੀ ਆ ਡਾਕਟਰ ਗਾਂਧੀ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਦੀ। ਇਹ ਸਾਰੀ ਚੀਜ਼ ਦੇ ਵਿੱਚ ਭਗਵੰਤ ਲੈ ਦੇ ਕੇ ਆਮ ਆਦਮੀ ਪਾਰਟੀ ਕੋਲੇ, ਆਮ ਆਦਮੀ ਪਾਰਟੀ ਜਿੱਤੇ ਹਾਰੇ, ਉਹਨਾਂ ਕੋਲੇ ਮੁੱਖ ਮੰਤਰੀ ਹੀ ਇੱਕ ਕਰਿਸ਼ਮਾਈ ਚਿਹਰਾ ਨੇ ਜਿਹਦੇ ਦਮ ਦੇ ਉੱਤੇ ਉਹ ਚੋਣ ਮੈਦਾਨ 'ਚ ਜਾ ਸਕਦੇ ਨੇ। ਜੇਕਰ ਸਰਵਿਆਂ ਦੀ ਗੱਲ ਕਰੀਏ, ਮੁੱਖ ਮੰਤਰੀ ਦੀ ਪਪੂਲੈਰਿਟੀ ਤਾਂ ਕਾਫੀ ਡਾਊਨ ਆਈ ਹੈ, ਪਰ ਹੁਣ ਸਵਾਲ ਇਹ ਹੈ ਕਿ ਮੁੱਖ ਮੰਤਰੀ ਦੇ ਬਰਾਬਰ ਦਾ ਕੋਈ ਨਹੀਂ ਹੈ। ਤੁਸੀਂ ਕਿਹੜਾ ਲੀਡਰ ਕੱਢ ਕੇ ਖੜਾ ਕਰੋਗੇ? ਹਰਪਾਲ ਚੀਮੇ ਨੂੰ ਕਰੋਗੇ, ਅਮਨ ਅਰੋੜੇ ਨੂੰ ਕਰੋਗੇ, ਕਿਹਨੂੰ ਕਰੋਗੇ? ਤੁਸੀਂ ਪੰਜ ਸੱਤ ਨਾਂ ਨੇਗੇ, ਉਹਨਾਂ ਦੇ ਵਿੱਚ ਮੁੱਖ ਮੰਤਰੀ ਦਾ ਮੁਕਾਬਲਾ ਨਹੀਂ।
ਬਾਜਵਾ ਸਾਹਿਬ, ਇੱਕ ਹੋਰ ਗੱਲ, ਹੁਣ ਆਮ ਆਦਮੀ ਪਾਰਟੀ ਦੇ ਸਮਾਗਮਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਖੀਰ ਦੇ ਵਿੱਚ ਬੁਲਾਇਆ ਜਾਂਦਾ ਹੈ। ਇਸ ਤੋਂ ਪਹਿਲਾਂ ਸਮਾਗਮਾਂ ਦੇ ਵਿੱਚ ਇਹ ਹੁੰਦਾ ਸੀ ਕਿ ਕੇਜਰੀਵਾਲ ਨੂੰ ਅਖੀਰ 'ਚ ਬੁਲਾਇਆ ਜਾਂਦਾ ਸੀ, ਉਸ ਤੋਂ ਪਹਿਲਾਂ ਭਗਵੰਤ ਮਾਨ ਨੂੰ ਰੱਖਿਆ ਜਾਂਦਾ ਸੀ, ਪਰ ਹੁਣ ਚੇਂਜ ਕਰਕੇ ਭਗਵੰਤ ਮਾਨ ਨੂੰ ਅਖੀਰ 'ਚ ਰੱਖਿਆ ਜਾਂਦਾ।
ਗਗਨ, ਮਜਬੂਰੀ ਹੈ। ਇੱਕ ਸੁਨਾਮ ਚ ਰੈਲੀ ਹੋਈ ਸੀ ਜਿਹੜੀ ਬਹੁਤ ਚਰਚਾ ਹੋਈ, ਹਾਲਾਂਕਿ ਇਸ ਤਰ੍ਹਾਂ ਦੀਆਂ ਰੈਲੀਆਂ ਬਹੁਤ ਸਾਰੀਆਂ ਸੀ, ਇਸ ਤਰ੍ਹਾਂ ਦੇ ਸਮਾਗਮ ਬਹੁਤ ਸਾਰੇ ਸੀ ਜਿੱਥੇ ਕੇਜਰੀਵਾਲ ਜਦੋਂ ਡੈਸ ਤੇ ਆਉਂਦੇ ਸੀ, ਜਦੋਂ ਬੋਲਣ ਦੇ ਲਈ ਮੰਚ ਤੇ ਆਉਂਦੇ ਸੀ, ਉਦੋਂ ਲੋਕ ਉੱਠ ਕੇ ਜਾਣ ਲੱਗ ਜਾਂਦੇ ਸੀਗੇ, ਲੋਕ ਝਾੜ ਕੇ ਆਪਣੇ ਕੱਪੜੇ ਜੇ ਨਿਕਲਣਾ ਸ਼ੁਰੂ ਕਰ ਦਿੰਦੇ ਸੀ। ਹੁਣ ਉਹਦਾ ਉਹਦੇ ਲਈ ਪੁਲਿਸ ਵੀ ਲਾਈ ਜਾਂਦੀ ਸੀ, ਪੁਲਿਸ ਰੋਕਦੀ ਵੀ ਸੀ, ਬੜਾ ਕੁਝ ਹੋਇਆ। ਸੁਨਾਮ ਵਾਲੀ ਰੈਲੀ ਦੀ ਤਾਂ ਲਾਲਾ ਲਾਲਾ ਹੋਈ, ਮੀਡੀਆ ਕਰਮੀਆਂ ਨੂੰ ਸਪੈਸ਼ਲ ਜਿਹੜੇ ਲੋਕ ਸੰਪਰਕ ਵਿਭਾਗ ਦੇ ਡਾਇਰੈਕਟਰ ਨੇਗੇ ਰਾਮਵੀਰ, ਉਹਨਾਂ ਨੇ ਫੋਨ ਵੀ ਕੀਤੇ ਕਿ ਭਾਈ ਇਹ ਵੀਡੀਓ ਚੱਲਣੀਆਂ ਨਹੀਂ ਚਾਹੀਦੀਆਂ। ਇਹ ਸਾਰਾ ਕੁਝ ਹੋਇਆ। ਹੁਣ ਸਵਾਲ ਇਹ ਹੈ ਕਿ ਮੁੱਖ ਮੰਤਰੀ ਨੂੰ ਤਾਂ ਲੋਕ ਸੁਣਦੇ ਨੇ, ਆਮ ਆਦਮੀ ਪਾਰਟੀ ਦੇ ਭਮੱਕੜ ਦੇ ਅੰਦਰ ਮੁੱਖ ਮੰਤਰੀ ਦਾ ਕਰੇਜ ਪੂਰਾ, ਚਾਹੇ ਭਮੱਕੜ ਨਾ ਵੀ ਹੋਵੇ। ਉਹ ਸਵਾਦ ਆ ਜਿਹੜਾ ਗੱਲਾਂ ਦਾ, ਜਿਹੜਾ ਚਾਸਕੂ ਨੇ ਗੱਲਾਂ ਦੇ ਲੋਕ, ਆਪਣੇ ਬਹੁਤੇ ਲੋਕ ਗੱਲਾਂ ਦੇ ਚਾਸਕੂ ਨੇ, ਉਹਨਾਂ ਨੂੰ ਕੇਜਰੀਵਾਲ ਉਹ ਸਵਾਦ ਹੀ ਨਹੀਂ ਦੇ ਪਾਉਂਦਾ, ਉਹ ਚਸਕਾ ਹੀ ਨਹੀਂ ਜਿਹੜਾ ਭਗਵੰਤ ਮਾਨ 'ਚ ਹੈ। ਜੇ ਤੁਸੀਂ ਭਗਵੰਤ ਮਾਨ ਨੂੰ ਪਹਿਲਾਂ ਭੇਜ ਦੋਗੇ ਤਾਂ ਇਹਦਾ ਮਤਲਬ ਤੁਸੀਂ ਆਪਣੇ ਪਟਾਕੇ ਪਹਿਲਾਂ ਹੀ ਫੂਕ ਲਏ ਦੀਵਾਲੀ ਤੋਂ, ਤੇ ਪਿੱਛੇ ਦਾ ਬਚਣਾ ਕੀ ਸੀ? ਹੁਣ ਤਾਂ ਹੀ ਇਹ ਸਟ੍ਰੈਟਜੀ ਬਣਾਈ ਗਈ ਹੈ। ਦੇਖੋ, ਪਹਿਲਾਂ ਤਾਂ ਪ੍ਰੋਟੋਕੋਲ ਵਾਂਗੂ ਦਿੱਤਾ ਜਾਂਦਾ ਸੀ ਕਿ ਵੀ ਸਾਡਾ ਕਨਵੀਨਰ ਹੈ, ਉਹ ਬਾਅਦ 'ਚ, ਹਾਲਾਂਕਿ ਹਮੇਸ਼ਾ ਮੁੱਖ ਮੰਤਰੀ ਦਾ ਪ੍ਰੋਟੋਕੋਲ ਪਹਿਲਾਂ ਬਣਦਾ ਜਦੋਂ ਵੀ ਕੋਈ ਸਰਕਾਰੀ ਸਮਾਗਮ ਹੋਵੇ। ਪਾਰਟੀ ਦੇ ਸਮਾਗਮ ਦੇ ਵਿੱਚ ਇਹ ਚੀਜ਼ ਨਹੀਂ ਲਾਗੂ ਹੁੰਦੀ, ਸਰਕਾਰੀ ਸਮਾਗਮ 'ਚ ਮੁੱਖ ਮੰਤਰੀ ਦਾ ਹੀ ਲਾਸਟ ਤੇ ਅਖੀਰ ਤੇ ਬਣਦਾ। ਤੇ ਹੁਣ ਉਹਨਾਂ ਨੇ ਸਮਝ ਲਿਆ ਕਿ ਭਾਈ ਇਸ ਫਜ਼ੀਲਤ ਤੋਂ ਬਚਣਾ ਹੈ ਤਾਂ ਇਹ ਕੋਈ ਔਖਾ ਹੱਲ ਵੀ ਨਹੀਂ, ਕੋਈ ਚਰਖਾ ਵੀ ਨਹੀਂ ਕੱਤਣਾ ਪੈਣਾ, ਇਹ ਸਿੱਧਾ ਇੱਕ ਫੇਰ ਬਦਲ ਕਰਨਾ, ਫੇਰ ਬਦਲ ਕਰ ਦਿੱਤਾ ਜਾਊਗਾ। ਨਾਲੇ ਕੇਜਰੀਵਾਲ ਜਾਂ ਕੇਜਰੀਵਾਲ ਦੀ ਤਰ੍ਹਾਂ ਦੇ ਸਿਆਸਤਦਾਨ ਜਾਂ ਇਸ ਤਰ੍ਹਾਂ ਦੀ ਸਿਆਸਤ ਕਰਨ ਵਾਲੇ ਲੋਕ ਨੇ ਜਿਹੜੇ ਇਸ ਐਵੇਂ ਦੀ ਸਿਆਸਤ ਕਰਦੇ ਨੇ, ਉਹਨਾਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਉਹ ਤਾਂ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਚਾਹੇ ਤੁਸੀਂ ਸਾਮ ਵਰਤੋ, ਦਾਮ ਵਰਤੋ, ਡੰਡ ਵਰਤੋ, ਭੇਡ ਵਰਤੋ, ਜੋ ਕਰੋ ਕਰਨਾ ਤੁਸੀਂ ਉਹ ਕਰੋ, ਉਹਨਾਂ ਨੂੰ ਸੱਤਾ ਚਾਹੀਦੀ ਹੈ, ਉਹਨਾਂ ਲਈ ਇਹ ਕੋਈ ਪ੍ਰੋਟੋ ਪ੍ਰੋਟੋਕੋਲ ਮਾਇਨੇ ਨਹੀਂ ਰੱਖਦੇ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।